ਇੱਥੋਂ ਲੈ ਆਓ, ਇੱਥੋਂ ਆ ਜਾਓ, ਇੱਥੇ ਫਿਰ ਕਰਨਾ ਆਪਾਂ। ਇੱਧਰੋਂ ਆ ਜਾਓ,
ਇੱਧਰੋਂ ਘੁਮਾਓ।
ਜਿੱਦਾਂ ਕਹਿੰਦੇ ਆਈ ਆਓ।
ਥਾਲ ਜਿਹਾ ਲੈ ਆਣਾ ਸੀ ਇੱਥੇ ਇੱਕ, ਉਹ ਤੇ ਰੱਖ
ਉਹ ਰੱਖ ਲੈਣਾ ਯਾਰ।
ਇੱਕ ਸਾਈਡ ਤੇ ਖੜ੍ਹ ਜਾਓ ਸਾਰੇ ਜਣੇ, ਵੀਡੀਓ ਸਹੀ ਬਣੀ।
ਰਾਤਾਂ ਨੂੰ ਤਾਂ ਬਥੇਰੇ ਲਾਉਂਦਾ ਹੁਣ।
ਘੁਮਾ ਕੇ ਕਰੋ, ਘੁਮਾ ਕੇ ਹੱਥ ਦੇ ਨਾਲ।
ਕੱਪੜਾ ਜਿਹਾ ਹੈ ਨਹੀਂ ਕੋਈ? ਕੱਪੜਾ ਜਿਹਾ ਮਾਰ ਪਰ ਕੋਈ ਜੱਚੋ ਜਿਹਾ ਲੈਣ।
ਬਾਲਣ ਵੀ ਮੂਹਰੇ ਹੋ ਜਾਂਦੇ ਹੁਣ। ਸਿੱਧਾ ਪਾਸਾ ਨਹੀਂ ਧੋਤਾ, ਸਿੱਧਾ ਪਾਸਾ।
ਧੋ ਲਿਆ, ਧੋ ਲਿਆ, ਦੋਨੇ ਧੋ ਲਿਆ। ਅੱਛਾ, ਪਾ ਦੋ ਰੱਖੋ।
ਪਾ ਦੇ, ਇੱਧਰਲੇ ਪਾਸੇ ਫੜੋ, ਇੱਧਰੋਂ ਪਾ ਦੇ, ਪਾਸੇ ਫੜ।
ਵਾਹਿਗੁਰੂ, ਸਤਿਨਾਮ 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 ਵਾਹਿਗੁਰੂ।
ਬਾਬਾ, ਬਾਬਾ, ਉਹ ਬਾਬਾ।
ਵਾਹਿਗੁਰੂ,
ਇੱਧਰ ਦੀ ਬਾਬਾ।
ਉਹਦਾ ਮੁੰਡੇ ਪਰੇ ਨਹੀਂ ਪਤਾ ਲੱਗਦਾ ਯਾਰ, ਨਹੀਂ ਪਤਾ ਲੱਗਦਾ।
ਕਰੰਟ ਛੱਡਿਆ ਤਾਂ ਤੈਨੂੰ ਪਤਾ ਨਹੀਂ।
ਕੱਢੋ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹੱਥ ਸਾਫ਼ ਕਰ ਪਹਿਲਾਂ, ਹੱਥ ਸਾਫ਼ ਕਰ। ਬਾਹਰ ਕੱਢ ਲੈ ਪਹਿਲਾਂ। ਉਧਰੋਂ ਫੜ, ਉਧਰੋਂ ਫੜ, ਆ ਫੜ ਕੇ ਰੱਖੀਂ।
ਇੱਧਰ ਆਉਣਾ ਭਾਈ, ਆ ਫੜੋ।
ਆਹ ਲੜ ਫੜ ਦੀ, ਥੱਲੇ ਲੱਗਣਾ। ਹੌਲੀ ਹੌਲੀ, ਆਰਾਮ ਨਾਲ।
ਜ਼ੋਰ ਧਿਆਨ ਨਾਲ ਕਰੋ, ਹੌਲੀ ਹੌਲੀ।
ਚਲੋ ਜੀ, ਚਲੋ।
ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ,
ਇੱਕ ਦੀ ਇੱਧਰ।
ਪਹਿਲਾਂ ਸਿਰੇ ਤੇ, ਇੱਕ ਸਿਰੇ ਤੇ, ਇੱਕ ਇੱਥੇ।
ਸਤਨਾਮ, ਸਤਨਾਮ, ਸਤਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਜਪੋ ਸਤਨਾਮ, ਸਤਨਾਮ, ਸਤਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਜਪੋ ਸਤਨਾਮ, ਸਤਨਾਮ, ਸਤਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਜਪੋ ਸਤਨਾਮ, ਸਤਨਾਮ, ਸਤਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਨਾਮ, ਸਤਨਾਮ, ਸਤਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਨਾਮ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਨਾਮ, ਸਤਨਾਮ।
ਸਤਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਨਾਮ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਰਵਿਦਾਸ ਮਹਾਰਾਜ ਕੀ ਜੈ।
ਜੈਕਾਰੇ ਵਜਾਵੇ, ਨਿਹਾਲ ਹੋ ਜਾਵੇ, ਸਤਿਗੁਰੂ ਦਾ ਮਹਾਰਾਜ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ
ਸਤਿ ਸ੍ਰੀ ਅਕਾਲ।
ਸਹੀ ਕਰੋ ਮਾੜਾ ਜਿਹਾ।
ਏਦਾਂ, ਹਾਂ, ਹੋਰ ਬਸ।
ਹੋਰ ਘੁਮਾ ਦੇ ਮਾੜਾ ਜਿਹਾ। ਹੋਰ ਕਰ।
ਉਧਰ ਨੂੰ ਘੁਮਾਓ, ਉਧਰ ਨੂੰ ਮੂੰਹ।
ਠੀਕ ਆ, ਠੀਕ ਆ।
ਉਧਰ ਨੂੰ ਘੁਮਾਓ, ਉਧਰ ਨੂੰ ਘੁਮਾਓ, ਬਸ ਸਹੀ ਆ।
ਸਹੀ ਕਰ ਮਾੜਾ ਜਿਹਾ।
ਉਹ ਨਹੀਂ, ਸਹੀ ਆ, ਸਹੀ ਆ। ਉਹ ਨਿਕਲ ਜਾਣੇ ਆ ਆਪੇ ਹੀ। ਨਿਕਲ ਜਾਣੇ, ਨਿਕਲ ਜਾਣੇ ਆ। ਚਲੋ ਪਿੱਛੇ ਖੜੋ ਸਾਰੇ ਜਣੇ।
ਗੈਪ ਬਹੁਤ
ਪਿੱਛੇ ਨੂੰ।
ਲੱਕੜੀ
ਫਾਨਾ ਮਾਰ ਦੇ ਲੱਕੜੀ ਦਾ।
ਲੱਕੜੀ ਬਣਾਉਣੀ ਪੈਣੀ, ਪਿੱਛੇ ਨੂੰ ਹੋ ਕੇ ਖੜ। ਆਹ ਤੇ ਪਈਆਂ ਯਾਰ ਪੈਪ ਜੇ।
ਲਾਈਨ ਤੇ ਖੜ ਜਾ ਬਈ।
ਪਹਿਲਾਂ ਤੁਸੀਂ ਕਰ ਲਓ, ਬਾਅਦ ਚੋਂ ਕਰ ਲੈਂਦੇ ਆ। ਪਹਿਲਾਂ ਜਿਹੜਾ ਕੰਮ ਕਰਨ ਵਾਲਾ ਉਹ ਕਰੋ।
ਆ ਜਾ ਪਿੱਛੇ ਨੂੰ, ਆ ਜਾ ਸਾਰੇ ਇੱਧਰ।
ਬੋਰਡ ਤੇ ਕਰੇ ਬਣਾ ਲਓ, ਇੱਧਰ ਬਣਾ
ਹਾਂ, ਪਿੱਛੇ ਨੂੰ ਬਿਲਕੁਲ। ਬਿੱਲੋ ਇੱਧਰ ਆ ਜਾ।
ਗੱਜ ਕੇ ਆਖਣਾ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਰੋ ਬੇਨਤੀ ਸੁਣੋ ਮੇਰੇ ਠਾਕੁਰ, ਮੈਂ ਤੁਧ ਅੱਗੇ ਅਰਦਾਸ। ਪ੍ਰਥਮੈ ਸ੍ਰੀ ਗੁਰੂ ਰਵਿਦਾਸ ਧਿਆਵੂੰ ਤੇ ਕਾਰਜ ਆਵੇ ਰਾਸ। ਅਰਦਾਸ ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈਂ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਇ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ, ਸ੍ਰੀ ਹਰਿ ਰਾਇ ਸ੍ਰੀ ਹਰਿਕ੍ਰਿਸ਼ਨ ਧਿਆਈ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਕਰ ਨਾਉ ਨਿਧਿ ਆਵੇ ਧਾਇ। ਸਭ ਥਾਉ ਸਹਾਇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈਂ ਸਹਾਇ। ਦਸਾਂ ਪਾਤਸ਼ਾਹ ਜੋਰ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਧਾਰਾ ਦਾ ਧਿਆਨ ਧਰ ਕੇ ਬੋਲਣਾ ਜੀ।
ਵਾਹਿਗੁਰੂ।
ਗੁਰੂ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹੱਠੀਆਂ ਜਪੀਆਂ ਤਪੀਆਂ, ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਦੇਗ ਕੰਡਠ ਕੀਤਾ। ਤਿਨ੍ਹਾਂ ਪਿਆਰਿਆਂ ਹਥਿਆਰਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ।
ਵਾਹਿਗੁਰੂ।
ਵਾਹਿਗੁਰੂ। ਸਿੰਘਾਂ ਸਿੰਘਣੀਆਂ ਨੇ ਧਰਮੇ ਸਿੱਧ ਤੇ ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚੜੇ ਚੜੇ ਅੰਨ ਚੁਆਏ, ਗੁਰਦੱਸੇ ਵਾਲੀ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨ੍ਹਾਂ ਪਿਆਰਿਆਂ ਹਥਿਆਰਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਗੁਰਦੁਆਰਿਆਂ, ਗੁਰੂ ਧਾਮਾਂ ਖੁਰਾਲਗੜ੍ਹ, ਚਰਨ ਗੰਗਾ, ਜਨਮ ਸਥਾਨ ਪਵਿੱਤਰ ਗੁਰਦੁਆਰਾ ਕਾਸ਼ੀ ਸ਼ਹਿਰ ਗੋਵਰਧਨਪੁਰੀ, ਹਰ ਕੀ ਪੌੜੀ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਕਮਲਾਂ ਦਾ ਧਿਆਨ ਧਰ ਕੇ ਬੋਲਣਾ ਜੀ।
ਵਾਹਿਗੁਰੂ।
ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਅਰਦਾਸ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਿਤ ਆਵੇ। ਚਿਤ ਆਵਨ ਕਾ ਸਦਕਾ ਸਭ ਸੁਖ ਹੋਵੇ, ਜਹਾਂ ਜਹਾਂ ਖਾਲਸੇ ਸਾਹਿਬ ਤਹਾਂ ਤਹਾਂ ਅਰਸ਼ ਦੇਗ ਤੇਗ ਫਤਿਹ ਬਿਰਦ ਕੀ ਪੈਜ। ਪੰਥ ਕੀ ਜੀਤ ਸਭ ਸਹਾਇ, ਖਾਲਸੇ ਜੀ ਕੇ ਬੋਲ ਬਾਲੇ। ਬੋਲਣਾ ਜੀ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਸਾਹੁ ਦਾਨ, ਭਰੋਸਾ ਦਾਨ, ਦਾਨਸ ਦਾ ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲਣਾ ਜੀ।
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਬਾਦੇ ਰਾਖੇ ਹੇ ਅਕਾਲ ਪੁਰਖ। ਆਪਣੇ ਪੰਥ ਦੇ ਸਦਾ ਸਾਜ ਦਾਤਾਰ ਸ੍ਰੀ ਨਨਕਾਣਾ ਸਾਹਿਬ ਹੋਰ ਗੁਰਦੁਆਰੇ ਗੁਰਧਾਮਾਂ ਦੇ ਨਾਲ ਪੰਥ ਨੂੰ ਵਿਛੋੜਿਆ ਗਿਆ। ਖੁੱਲ੍ਹੇ ਦਰਸ਼ਨ ਦੀਦਾਰੇ ਸੇਵਾ ਸੰਭਾਲ ਦਾ ਦਾਨ ਖਾਲਸੇ ਨੂੰ ਬਖਸ਼ੋ। ਸੱਚੇ ਪਾਤਸ਼ਾਹ ਜੀਓ, ਐਸੀ ਲਾਲ ਤੁਧ ਬਿਨਾ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ, ਜਾ ਕੀ ਛੋਟ ਜਗਤ ਕੋ ਲਾਗੇ ਤਾਂ ਪਰ ਤੂੰ ਧਰੇ। ਨੀਚੇ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ, ਨਾਮਦੇਵ ਕਬੀਰ ਤਿਰਲੋਚਨ ਸਤਨਾ ਸੈਨ ਤਰੇ। ਕਹਿ ਰਵਿਦਾਸ ਸੁਣੋ ਰੇ ਸੰਤੋ, ਹਰਿ ਜੀਉ ਤੇ ਸਭੇ ਸਰੇ। ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਦਾਨਾਂ ਦੇ ਤਾਣ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਗੱਦੀ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਸ੍ਰੀ ਰਕਵਾੜਨ ਦੇ ਵਾਸੀ ਕਾ ਸਿੱਧ ਮਾਰਗ ਦੋ ਜਹਾਂ ਦੇ ਵਾਲੀ ਜਗਤ ਗੁਰੂ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀਓ, ਆਪ ਜੀ ਦੀ ਬਾਣੀ ਦਾ ਫਰਮਾਨ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਦੇ ਵਾਕਾਂ ਅਨੁਸਾਰ ਆਪ ਜੀ ਦੇ ਕੁਟੁੰਬਾਂ ਦੀ ਖੁਸ਼ੀਆਂ ਦੇ ਮੁੱਖ ਰਸਤੇ ਪਾਤਸ਼ਾਹ 649ਵੇਂ ਸੱਚੇ ਪਾਤਸ਼ਾਹ ਸਾਹਿਬ ਜੀਓ ਜਨਮ ਦਿਨ ਦੀ ਖੁਸ਼ੀਆਂ ਦੇ ਅੰਦਰ ਦਾਤਾਰ ਪਿਤਾ ਜੀ ਨਗਰ ਖੇੜਾ ਸੱਚੇ ਪਾਤਸ਼ਾਹ ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਵੱਲੋਂ ਸੱਚੇ ਪਾਤਸ਼ਾਹ ਸਾਹਿਬ ਜੀਓ ਪਾਸੋਂ ਰੋ ਤੋਂ ਧੁਰ ਕੀ ਬਾਣੀ ਹੈ, ਤਿਨ ਸਗਲੀ ਚਿੰਤਾ ਮਿਟਾਈ ਦੇ ਅਖੰਡ ਪਾਠ ਪ੍ਰਾਰੰਭ ਕੀਤੇ ਸੱਚੇ ਪਾਤਸ਼ਾਹ ਜੀਓ। ਇਸ ਵੇਲੇ ਬਾਣੀ ਆਦਿ ਤੋਂ ਮੱਧ, ਮੱਧ ਤੋਂ ਸੰਪੂਰਨ ਭੋਗ ਪਾਉਣੇ ਆ ਸੱਚੇ ਪਾਤਸ਼ਾਹ। ਉਸ ਤੋਂ ਪਹਿਲਾਂ ਸੱਚੇ ਪਾਤਸ਼ਾਹ ਸਾਹਿਬ ਜੀ ਆਪ ਦੀ ਅਪਾਰ ਕਿਰਪਾ ਹੋਈ ਸੰਗਤਾਂ ਦੇ ਉੱਪਰ, ਆਪ ਦੇ ਮੰਦਰਾਂ ਦੀ ਸੋਹਣੇ ਸੱਚੇ ਪਾਤਸ਼ਾਹ ਸਜਾਵਟ ਕਰਨ ਵਾਸਤੇ ਦਾਤਾਰ ਪਿਤਾ ਜੀਓ। ਇਸ ਵੇਲੇ ਨਿਸ਼ਾਨ ਸਾਹਿਬ ਨੂੰ ਚੋਲਾ ਪਹਿਨਾਇਆ ਗਿਆ ਸੱਚੇ ਪਾਤਸ਼ਾਹ ਜੀਓ। ਕਿਰਪਾ ਕਰਨੀ ਸੱਚੇ ਪਾਤਸ਼ਾਹ, ਚੋਲੇ ਦੀ ਲਾਜ ਰੱਖਣੀ ਸੱਚੇ ਪਾਤਸ਼ਾਹ ਸਾਹਿਬ ਜੀਓ। ਜਿਹੜੀਆਂ ਜਿਹੜੀਆਂ ਸੰਗਤਾਂ ਦਾਤਾਰ ਪਿਤਾ ਜੀ ਇਸ ਵੇਲੇ ਹਾਜ਼ਰ ਹੋਈਆਂ, ਸੱਚੇ ਪਾਤਸ਼ਾਹ ਜੀ ਕਿਰਪਾ ਬਣਾਈ ਰੱਖਣਾ, ਦੁੱਖਾਂ ਨਾਲ ਸੁੱਖਾਂ ਦਾ ਵਾਸ, ਕਿਰਤ ਕਮਾਈ ਸਫਲ ਕਰਨੀਆਂ। ਦੇਹ ਅਰੋਗ ਕਾਇਆ ਕੰਚਨ ਕਰਨਾ, ਦੇਸਾਂ ਵਿਦੇਸਾਂ ਦੇ ਸੇਵਕਾਂ ਦੇ ਅੰਗ ਸੰਗ ਹੋ ਕੇ ਸਹਾਇ ਹੋਣਾ, ਪਿੱਛੇ ਪਰਿਵਾਰਾਂ ਦੀ ਚੜ੍ਹਦੀ ਕਲਾ, ਖੁਸ਼ੀਆਂ ਖੇੜੇ ਆਬਾਦ ਕਰਨੇ। ਇਸੇ ਤਰ੍ਹਾਂ ਹੀ ਹਰ ਇੱਕ ਪਰਿਵਾਰ ਦੇ ਅੰਦਰ ਸੱਚੇ ਪਾਤਸ਼ਾਹ ਖੁਸ਼ੀਆਂ ਦੇ ਖੇੜੇ ਝੰਡੇ ਝੁੱਲਦੇ ਰਹਿਣ ਸੱਚੇ ਪਾਤਸ਼ਾਹ, ਠੰਡੀਆਂ ਹਵਾਵਾਂ ਆਉਣ ਦਾਤਾਰ ਪਿਤਾ ਜੀਓ। ਕਿਰਪਾ ਕਰਿਓ ਇਸੇ ਖੁਸ਼ੀਆਂ ਦਾਤਾਰ ਪਿਤਾ ਸਾਹਿਬ ਜੀ। ਆਪ ਦੇ ਛਕਣ ਹੇਤ ਪੰਚਮ ਕੜਾਹ ਪ੍ਰਸਾਦ ਦੀ ਦੇਗ ਹਾਜ਼ਰ ਕੀਤੀ ਸੱਚੇ ਪਾਤਸ਼ਾਹ ਜੀਓ। ਕਹਿ ਰਵਿਦਾਸ
ਨਾਮ ਤੇਰੋ ਆਰਤੀ ਸਤਨਾਮ।
ਸਤਨਾਮ ਹਰ ਭੋਗ ਤੁਹਾਰੇ ਭੋਗ ਲੱਗਿਆ, ਸਾਧ ਸੰਗ ਰਸਨਾ ਪਵਿੱਤਰ ਹੋਵੇ। ਜੋ ਜੀ ਛਕੇ ਆਪ ਦਾ ਨਾਮ ਸਤਨਾਮ ਵਾਹਿਗੁਰੂ ਵਾਹਿਗੁਰੂ ਹਰ ਹਰ ਸੋਹੰਗ ਜਪੇ। ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਸੱਚੇ ਪਾਤਸ਼ਾਹ, ਹਮੇਸ਼ਾ ਪ੍ਰੇਮ ਪਿਆਰ ਸਦਭਾਵਨਾ ਬਣਾਈ ਰੱਖਣਾ ਸੱਚੇ ਪਾਤਸ਼ਾਹ। ਸ੍ਰੀ ਰਵਿਦਾਸ ਮਹਾਰਾਜ ਇਹੀ ਬੇਨਤੀ ਆ ਜੋਦੜੀ ਸਾਡੀ, ਸੱਚੇ ਪਾਤਸ਼ਾਹ ਕਰੋ ਕਿਰਪਾ, ਦਿਓ ਠੰਡੀਆਂ ਹਵਾਵਾਂ, ਸਹੀ ਪਿਆਰੇ ਮਿਲਣਾ ਸਤਿਗੁਰ ਜੀ। ਤਿਨਾਂ ਨੂੰ ਮਿਲੇ ਹੀ ਆਪ ਦਾ ਨਾਮ ਚਿੱਤ ਆਵੇ। ਨਾਨਕ ਨਾਮ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਚੜ੍ਹਦੀ ਹੋਵੇ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤੇਰੇ ਦੋਜ਼ਖ ਜਾਏਂਗੇ ਸਤ ਭਾਖੇ ਰਵਿਦਾਸ। ਐਸਾ ਚਾਹੂੰ
ਰਾਜ ਮੈਂ ਜਹਾਂ ਮਿਲੇ ਸਭਨ ਕੋ
ਛੋੜ ਬੜੇ ਸਭ ਸਮ ਵਸੇ, ਰਵਿਦਾਸ ਰਹੇ ਪਰ। ਜੋ ਬੋਲੇ ਸੋ ਨਿਰਭੈ ਸਤਿਗੁਰੂ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ। ਲੈ ਬਾਬਾ, ਆ ਚੱਕ ਲਓ।
ਹਾਂ ਦੇ ਵੀ ਲੱਕੜ ਦੋ ਤਿੰਨ ਦੇ ਦੇ ਫੋਲਡ ਕਰ।
ਵਾਹਿਗੁਰੂ। ਬਹੁਤ ਬਾਦਸ਼ਾਹ ਸੁੰਦਰ। ਆਓ ਬਾਬਾ ਜੀ। ਲਓ ਜੀ, ਸਾਰੇ ਸੰਗਤਾਂ ਨੂੰ ਮੁਬਾਰਕਬਾਦ। ਸੱਚੇ ਪਾਤਸ਼ਾਹ ਕਿਰਪਾ ਕਰਨ ਆਪਣੇ ਉੱਪਰ, ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਤੁਹਾਡੇ ਬੱਚਿਆਂ ਦੇ ਉੱਪਰ। ਇਹ ਦੇਸਾਂ ਵਿਦੇਸਾਂ ਵਿੱਚ ਬੈਠੇ ਨੇ, ਇਸ ਵੇਲੇ ਲਾਈਵ ਦੇਖਦੇ ਹੋ।
ਕਰੋ ਅਰਦਾਸ। ਸਿੱਧਾ ਕਰ ਲਾ ਪਹਿਲਾਂ ਉਧਰ, ਉਧਰਲੇ ਪਾਸੇ ਆਉਣੀ, ਤੇਰੇ ਵਾਲੇ ਪਾਸੇ। ਸਿੱਧਾ ਜਿਹਾ ਹੋਵੇ ਏਦਾਂ।
ਲਓ।
ਬੋਲਾ।
ਢੋਲਣੇ ਵਾਲਾ ਆਇਆ ਹੀ ਨਹੀਂ।
ਪ੍ਰਸ਼ਾਦ।
ਕੀ ਗੱਲ ਹੈ ਤੈਨੂੰ?
ਬੋਲ ਲੈ ਫਿਰ।
ਕਹਿੰਦਾ ਤੇ ਨਹੀਂ ਕੋਈ।
ਸੁਣ ਲੈ, ਤੈਨੂੰ ਕਹਿੰਦਾ ਜਾਣ ਕੇ ਜੀ ਮਾਈਕ ਕੈਮਰਾ ਲੈ ਕੇ ਆਉਂਦਾ।
ਹੁਣ ਆਪਾਂ ਦੱਸੋ ਪਹਿਲਾਂ ਤਿਆਰ ਹੈ ਸਮਾਨ, ਉਹ ਵੀ ਨਾਲ ਹੀ ਕਰਾ ਲਓਗੇ ਅਰਦਾਸ। 10 ਵੱਜ ਗਏ, ਚਾਹ ਚਲਾਉਣੀ ਹੈ।
ਤਿਆਰ ਆ ਜੀ, ਤਿਆਰ ਆ, ਤਿਆਰ ਆ, ਚਾਹ ਪਕੌੜਾ।